वागे भड़ा का ये भाई भारी भजन नाग्य भड़ा का भारी रे ओ जी वागे भड़ा का ये भारी भजन ना वाघ बड़ा काब भारी रे हो जी, बार बीजन हेणी न सवारी बार बी रिहां ਨਕੜੰਗ ਨੇ ਜਾਵੜੋ ਭਜਨ ਨਾ ਆਵਾਗੇ ਬੜਾ ਕੰਮ ਭਉ ਭਾਰੀ ਰੇ ਏ ਜੀ ਬਾਹਰ ਬੀਜ ਨਾ ਇਹ ਧਣੀ ਨੇ ਸਮਰੀਏ ਬਾਹਰ ਬੀਜ ਨਰੇ નકડ ને જાડુ ભજન ના ભારે હો ધ્રુવ રાજા ને અવિષ થાપ્યો દાસ પોતાનું ਆਣੀ ਦੇ ਜੀ ধਰੋਪ ਰਾਜਾ ਨੇ ਅਵਿਸ਼ੜ ਥਾਇ ਪੋ ਇਹ ਪ੍ਰਹਲਾਦ ਲਈ ਧੋ ਮਾਰੇ ਵਾਲੇ ਉਗਾਰੀ ਰੇ ਆ ਜੀ ਐਂ ধਰੋਪ ਰਾਜਾ ਨੇ વાલે વાલેસ થાય પોને આપ દલી દો મારે વાલે ઉગારી યહા ਨਨ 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 ਆ ਸੰਧਿਆ ਕਾੜੇ ਮਾਰੇ ਵਾਲੇ ਦੇਹ ਦੇਤ ਸਹਾਰੋ ਸੰਧਿਆ ਕਾੜੇ ਰੇ नंग नं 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 काले भाई यारी दंत सहारो संधिया काले रही ਮਾਰੇ ਵਾਲੇ ਆ ਨਖ ਵਧਾਰੇ ਭਜਨ ਨਾ ਆਵਾਗੇ ਭਰ ਆਕਾ ਬਹੁ ਭਾਰੇ ਰੇ ਏ ਜੀ ਨੰਨ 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 ਨੰਨ

ਵਾਗੇ ਭੜਾਕਾ ਬਾਬਾ ਭਜਨ ਮਾ ਵਾਗੇ ਭੜਾਕਾ ਏ ਭਾਇਆ ਭਜਨ ਨਾ ਏ ਬਹੁ ਭਾਰੀ ਰੇ ਓ ਵਾਗੇ ਭੜਾਕਾ ਆ ਭਜਨ ਨਾ ਬਹੁ ਭਾਰੀ ਰੇ ਏ ਜੀ ਨਿੰਮ ਨਿੰਨਾ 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 ਨਨ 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 ਨਕੜੰਗ ਨੇ ਜਾ ਵਾੜੋ ਭਜਨ ਨਾ ਭਾਈ ਵਾਗੇ ਭੜਾ ਕਾ ਬੋ ਭਾਰੀ ਰੇ ਏ ਜੀ ਵਾਗੇ ਭੜਾ ਕਾ ਭਾਰੀ ਭਜਨ ਨਾ ਵਾਗੇ ਭੜਾ ਕਾ ਹੈ ਭਾਰੀ ਰੇ ਆ nong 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 min nong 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 min nong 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 nong

ਸਤ ਰਾਖਵਾ ਇਹ ਮਾੜੀ ਬਨਾ ਵਨ ਮਾੜੀ ਰੇ ਆ ਜੀ ਹੋ ਜੀ ਨੰ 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 ਮਾਲੇ ਰੂਪ ਦੇਨਾ ਏ ਭਾਈ ਮਾਲੇ ਰੂਪ ਦੇਨਾ ਏ ਹੀਰਣਾ ਹੀਰੋ ਮਾਲੇ ਰੂਪ ਦੇਨਾ

ਮਾਲੇ ਰੂਪਾ ਦੇ ਅੱਜ ਵਾਗੇ بڑا ਕੰਮ ਇਹ ਬਹੁ ਭਾਰੀ ਰੇ ਹਾਂ ਜੀ ਨੰਨ ਨੰਨ ਨੰ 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 ਭਗਤ ਸੁਧਨ ਵਨੇ ਨੰ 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 ਇਹ ਭਾਈ ਭਗਤ ਸੁਧਨ ਵਨੇ ਨੰ ਤੇਲਨੀ ਉਕੜਤੀ ਕੋਮ ਇਹ ਨਾਇਖਾਰੇ ਭਗਤ ਸੁਧਨ ਵਾਲੇ ਆਤਮ ਨਿਕੜਾ ਮੋ ਏ ਨਾਇ ਖਾਰੇ ਆ 让你。<No. S 2> <No. S 1> no. भजन ना हे पापा जेसल घर नी नावी भजन ना आ वागे बड़ा काम हे जो भारी रे nang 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 la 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 nang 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 nang

ਰਾਮਦੇਵ ਨੇ ਸਮਰਿਏ ਭਾਈ ਈਅਲੇ ਅਵਤਾਰੀ ਰੇ ਆਂ ਜੀਰਾ ਲਈ ਪਿਰ ਰਾਮਦੇਵ ਨੇ ਸਮਰੀਏ ਬਾਪ ਈਸ਼ੇ ਅਲਾਕ ਅਵਤਾਰੀ ਰੇ ਹਾਂ ਜੀ ਨੰਨੰ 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 ਨੰ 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 ਪਲੇ ਪਲੇ ਰਾਮਾ ਪੀਰ ਨੇ ਸਮਰੀਏ ਭਾਈ ਈ ਅਲੱਖ ਅਵਤਾਰੀ ਰੇ ਆ ਨੰ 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 អ៊ំអ៊ំអ៊ំអ៊ំអ៊ំអ៊ំអ៊ំអ៊ំអ៊ំអ៊ំអ៊ំអ៊ំអ៊ំអ៊ំអ៊ំអ៊ំអ៊ំអ៊ំអ៊ំអ៊ំអ៊ំអ៊ំអ៊ំអ៊ំអ៊ំអ៊ំអ៊ំអ៊ំអ៊ំអ៊ំអ៊ំអ៊ំអ៊ំអ៊ំអ៊ំអ៊ំអ៊ំអ៊ំអ៊ំអ៊ំអ៊ំអ៊ំអ៊ំអ៊ំអ៊ំអ៊ំអ៊ំអ៊ំអ៊ំអ៊ំអ៊ំអ៊ំអ៊ំអ៊ំអ៊ំអ៊ំអ៊ំអ៊ំអ៊ំអ៊ំអ៊ំអ៊ំអ៊ំអ៊ំអ៊ំអ៊ំអ៊ំអ៊ំអ៊ំអ៊ំអ៊ំអ៊ំអ៊ំអ៊ំអ៊ំអ៊ំអ៊ំអ៊ំអ៊ំអ៊ំអ៊ំអ៊ំអ៊ំអ៊ំអ៊ំអ હરીને ભાઠી હરજી બોયલા રે I'm <Sings>

ਮੈਂ ਨਜਾਧਾਰੀ ਭਜਨ ਨਾ ਏ ਧਣੀ ਧਾਰ ਨਜਾਧਾਰੀ ਭਜਨ ਨਾ ਅੱਜ ਵਾਗੇ ਬੜਾ ਕਾਮ ਏ ਭਾਈ ਭਾਰੀ ਰੇ ਆ nana nana ਇਹ ਧਣੀ ਨੇ ਸਮੋਰੀਏ ਅੱਜ ਬਾੜ ਬੀਜ ਨੋ ਨੰ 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 ਬਾਰ ਬੀਜ ਨਾ ਇਹ ਧਣੀ ਨੇ ਸਮਾਰੀਏ ਬਾਣ ਵਿਚੇ ਨਰੇ ਹਾ ਯੇ ਵਾਹੋ ਜੀ ਯਹਾ ਜੀ ਬੋਲੀਏ ਰਾਮਦੇਵ ਜੀ ਮਹਾਰਾਜਨੀ ਬੋਲੀਏ ਬਾਰਬੇਜਾ ਧਣੀ ਰਾਮਦੇਵ ਜੀ ਮਹਾਰਾਜਨੀ ਜੈ ਬੋਲੀਏ ਢਾਲੀਬਾਈ ਮਾਤਨੀ ਜੈ ਬੋਲੀਏ ਸਮਾਤੰਧਰਮਨੀ ਜੈ ਬੋਲੀਏ ਮਾਰਾ ਲਖਣਾਈ ਮਾਤਨੀ ਜੈ बोलिए मां घोड़ी यार नी जय बोलिए दानगी देव श्याम जी बापू नी जय गौ मां नी जय द्वारकाधीश नी जय हरि ओम नम पार्वती पते हर हर महादेव हर गंग हरि ओम नम